ਧੰਨ ਧੰਨ ਸ੍ਰੀ ਗੁਰੂ ਰਾਮਦਾਸ ਜੀ, ਧੰਨ ਧੰਨ baba deep Singh ji. ਸਾਧ ਸੰਗਤ ਜੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਅੱਜ ਦੀ ਵੀਡੀਓ ਦੇ ਵਿੱਚ ਜਿਸ ਵਿਸ਼ੇ ਦੇ ਉੱਪਰ ਗੱਲਬਾਤ ਕਰਨ ਜਾ ਰਹੇ ਹਾਂ, ਉਹ ਇਹ ਹੈ ਕਿ ਸਾਨੂੰ ਆਪਣੇ ਘਰਾਂ ਦੇ ਵਿੱਚ ਜੋਤ ਜਗਾਉਣੀ ਚਾਹੀਦੀ ਹੈ ਜਾਂ ਨਹੀਂ। ਕਿਉਂਕਿ ਸਾਧ ਸੰਗਤ ਜੀ, ਬਹੁਤ ਸਾਰੇ ਭੈਣ ਭਰਾਵਾਂ ਦਾ ਇਹੀ ਸਵਾਲ ਹੁੰਦਾ ਹੈ ਕਿ ਅਸੀਂ ਸ਼ਹੀਦਾਂ ਦੇ ਨਾਮ ਦੀ ਜੋਤ ਜਗਾ ਸਕਦੇ ਹਾਂ, ਜੋਤ ਨੂੰ ਕਿਸ ਤਰ੍ਹਾਂ ਲਾਉਣਾ ਚਾਹੀਦਾ ਹੈ, ਕਿਵੇਂ ਸੰਭਾਲ ਕਰਨੀ ਚਾਹੀਦੀ ਹੈ। ਇਹ ਸਾਰੀ ਗੱਲਬਾਤ ਅੱਜ ਦੀ ਵੀਡੀਓ ਦੇ ਵਿੱਚ ਕਰਾਂਗੇ। ਸੰਗਤ ਜੀ, ਵੀਡੀਓ ਪੂਰੀ ਜ਼ਰੂਰ ਸੁਣਨਾ ਅਤੇ ਵੀਡੀਓ ਸੁਣਦੇ ਸੁਣਦੇ ਕਮੈਂਟ ਵਿੱਚ ਜਾ ਕੇ ਧੰਨ baba deep Singh ji ਜ਼ਰੂਰ ਲਿਖ ਦੇਣਾ ਜੀ। ਸਾਧ ਸੰਗਤ ਜੀ, ਸਿੱਖ ਧਰਮ ਦੇ ਵਿੱਚ ਜੋਤ ਦੀ ਬਹੁਤ ਮਹੱਤਤਾ ਹੈ। ਕਈ ਵਾਰ ਸੰਗਤਾਂ ਨੂੰ ਇਹਦੇ ਬਾਰੇ ਪਤਾ ਨਹੀਂ ਹੁੰਦਾ ਇਸ ਦੀ ਕੀ ਮਰਿਆਦਾ ਹੈ। ਕਈ ਵਾਰ ਅਸੀਂ ਜੋਤ ਜਗਾਉਣ ਸਮੇਂ ਕੁਝ ਗਲਤੀਆਂ ਕਰ ਬੈਠਦੇ ਹਾਂ, ਤਾਂ ਘਰਾਂ ਵਿੱਚ ਜਿਹੜੀਆਂ ਵੀ ਬੀਬੀਆਂ ਜਾਂ ਜਿਹੜੇ ਵੀ ਗੁਰਸਿੱਖ ਵੀਰ ਜੋਤ ਲਗਾਉਂਦੇ ਹਨ, ਉਹ ਇਸ ਵੀਡੀਓ ਨੂੰ ਪੂਰਾ ਧਿਆਨ ਦੇ ਨਾਲ ਜ਼ਰੂਰ ਸੁਣਿਓ ਤੇ ਇਹ ਮਰਿਆਦਾ ਦੇ ਬਾਰੇ ਦੂਜਿਆਂ ਨੂੰ ਵੀ ਦੱਸਿਓ। ਸਾਧ ਸੰਗਤ ਜੀ ਸਾਧ ਸੰਗਤ ਜੀ ਸਭ ਤੋਂ ਪਹਿਲੀ ਗੱਲ ਮਰਿਆਦਾ ਦੇ ਸੰਬੰਧ ਦੇ ਵਿੱਚ ਕੀ ਹੈ ਕਿ ਘਰ ਵਿੱਚ ਜਿਹੜੀ ਜੋਤ ਆਪਾਂ ਲਾਉਂਦੇ ਹਾਂ, ਕਈ ਵਾਰੀ ਲੋਕ ਵੱਡੀ ਗਲਤੀ ਕਰਦੇ ਹਨ, ਉਹਨਾਂ ਨੂੰ ਮਰਿਆਦਾ ਦਾ ਪਤਾ ਨਹੀਂ ਹੁੰਦਾ, ਜੋਤ ਨੂੰ ਨੀਵੀਂ ਜਗ੍ਹਾ ਤੇ ਰੱਖ ਦਿੰਦੇ ਹਨ। ਜੋਤ ਹਮੇਸ਼ਾ ਸੰਗਤ ਜੀ ਉੱਚੀ ਜਗ੍ਹਾ ਕੇ ਰੱਖ ਕੇ ਲਾਉਣੀ ਚਾਹੀਦੀ ਹੈ, ਕਿਉਂਕਿ ਕਈ ਵਾਰ ਅਸੀਂ ਕੀ ਹੁੰਦਾ ਹੈ, ਥੱਲੇ ਰੱਖ ਕੇ ਜੋਤ ਲਾ ਦਿੰਦੇ ਹਾਂ। ਇਹ ਜੋਤ ਦੀ ਮਰਿਆਦਾ ਸਾਧ ਸੰਗਤ ਨਹੀਂ ਹੈ। ਤੁਸੀਂ ਵੇਖਿਆ ਹੋਣਾ ਅਖੰਡ ਪਾਠ ਸਾਹਿਬ ਜੀ ਦੇ ਵਿੱਚ ਜਦੋਂ ਜੋਤ ਜਗਾਈ ਜਾਂਦੀ ਹੈ ਤੇ ਕਿਸੇ ਵੀ ਆਪਾਂ ਧਾਰਮਿਕ ਸਥਾਨ ਤੇ ਜਾਂਦੇ ਹਾਂ, ਉਹ ਹਮੇਸ਼ਾ ਉੱਚੀ ਜਗ੍ਹਾ ਤੇ ਹੀ ਜੋਤ ਜਗਾਉਂਦੇ ਹਨ। ਹੁਣ baba deep Singh ji ਦੇ ਅਸਥਾਨ ਤੇ ਸਦਾ ਹੀ ਸ਼ਹੀਦਾਂ ਸਾਹਿਬ ਜੋਤ ਜਗਦੀ ਹੈ, ਉਹ ਕਿਤੇ ਨੀਚੇ ਸਥਾਨ ਤੇ ਥੋੜ੍ਹੀ ਹੁੰਦੀ ਹੈ। ਸ਼ਹੀਦਾਂ ਦੀ ਜੋਤ ਉਹ ਉੱਚੀ ਜਗ੍ਹਾ ਤੇ ਹੁੰਦੀ ਹੈ। ਤਾਂ ਇਹ ਗਲਤੀ ਤੁਸੀਂ ਕਦੇ ਨਹੀਂ ਕਰਨੀ। ਪਹਿਲੀ ਗੱਲ ਤਾਂ ਇਹੀ, ਹਮੇਸ਼ਾ ਜੋਤ ਨੂੰ ਉੱਚੇ ਸਥਾਨ ਤੇ ਰੱਖਣਾ ਹੈ, ਬੜਾ ਅਦਬ ਕਰਨਾ ਹੈ। ਸੰਗਤ ਜੀ, ਜਿਹੜੀ ਜੋਤ ਹੈ ਉਹ ਹਮੇਸ਼ਾ ਦੇਸੀ ਘਿਓ ਦੀ ਹੋਣੀ ਚਾਹੀਦੀ ਹੈ। ਸਿੱਖ ਧਰਮ ਦੇ ਵਿੱਚ ਤਾਂ ਇਹ ਇਸ ਤਰ੍ਹਾਂ ਹੀ ਹੈ ਕਿ ਜੋਤ ਦੇਸੀ ਘਿਓ ਦੀ ਲਾਓ। ਕੁਝ ਲੋਕ ਟਿੱਪਣੀ ਵੀ ਕਰ ਦਿੰਦੇ ਹਨ ਕਿ ਜੋਤ ਦੇਸੀ ਘਿਓ ਦੀ ਨਹੀਂ ਲਾਉਣੀ ਚਾਹੀਦੀ।
ਦੇਸੀ ਘਿਓ ਖਰਾਬ ਹੋ ਜਾਂਦਾ ਹੈ। ਸਾਧ ਸੰਗਤ ਜੀ, ਉਹਨਾਂ ਨੂੰ ਇਹ ਗੱਲਾਂ ਦਾ ਪਤਾ ਨਹੀਂ ਹੈ ਕਿ ਇਹਦੀ ਮਰਿਆਦਾ ਕੀ ਹੈ। ਇਹ ਤਾਂ ਪੁਰਾਤਨ ਸਮੇਂ ਤੋਂ ਮਰਿਆਦਾ ਚੱਲੀ ਆ ਰਹੀ ਹੈ। ਇਹ ਜੋਤ ਜਿਹੜੀ ਹੈ ਗੁਰੂ ਘਰਾਂ ਦੇ ਵਿੱਚ ਪ੍ਰਕਾਸ਼ ਹੁੰਦੀ ਹੈ, ਸੰਗਤਾਂ ਉਹਨੂੰ ਨਤਮਸਤਕ ਹੁੰਦੀਆਂ ਨੇ, ਉਹਨਾਂ ਦੀ ਸ਼ਰਧਾ ਬਣੀ ਹੁੰਦੀ ਹੈ। ਤੇ ਜਿਹਨੇ ਕਦੇ ਬਾਹਰ ਜੋਤ ਨਹੀਂ ਜਗਾਈ, ਉਹ ਆਪਣੇ ਮਨ ਦੀ ਜਿਹੜੀ ਜੋਤ ਹੈ ਉਹ ਕਿਵੇਂ ਜਗਾਵੇਗਾ? ਤਾਂ ਸੰਗਤ ਜੀ, ਜੋਤ ਜਗਾਉਂਦੇ ਸਮੇਂ ਉਹ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਇਹ ਨਾ ਹੋਵੇ ਕਿ ਉਹ ਜਿਹੜੀ ਜਗ੍ਹਾ ਹੈ ਉਹਦੇ 'ਤੇ ਮਿੱਟੀ ਪਈ ਹੈ। ਕਈ ਵਾਰ ਹੁੰਦਾ ਜੋ ਤੁਸੀਂ ਜੋ ਤੁਸੀਂ ਜੋਤ ਜਗਾਉਂਦੇ ਹੋ, ਜੋ ਜੋਤ ਦੇ ਵਿੱਚੋਂ ਨਿਕਲ ਕੇ ਬਾਹਰ ਡਿੱਗ ਰਹੀ ਹੈ ਜਾਂ ਧੂਫ ਵੀ ਘਰਾਂ ਦੇ ਵਿੱਚ ਲਾਉਂਦੇ ਹਨ, ਉਹ ਸਫਾਈ ਨਹੀਂ ਕਰਦੇ। ਅਸੀਂ ਦੇਖਦੇ ਹਾਂ ਕਈ ਘਰਾਂ ਦੇ ਵਿੱਚ ਜੋਤ ਦੇ ਆਸ-ਪਾਸ ਸਫਾਈ ਨਹੀਂ ਕੀਤੀ ਹੁੰਦੀ। ਜਿਹਦੇ ਘਰ ਵਿੱਚ ਗੁਟਕਾ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਦੇ ਵਿੱਚ ਪੋਥੀ ਸਾਹਿਬ ਦਾ ਸਤਿਕਾਰ ਨਹੀਂ, ਜਿਹੜੇ ਘਰ ਦੇ ਵਿੱਚ ਗੁਰੂ ਦੀ ਜੋਤ ਦਾ ਸਤਿਕਾਰ ਨਹੀਂ, ਉਹ ਗੁਰੂ ਘਰ ਤੋਂ ਕਦੇ ਖੁਸ਼ੀਆਂ ਨਹੀਂ ਪ੍ਰਾਪਤ ਕਰ ਸਕਦੇ। ਉਹ ਗੁਰੂ ਗ੍ਰੰਥ ਸਾਹਿਬ ਜੀ ਤੋਂ ਕੁਛ ਨਹੀਂ ਲੈ ਸਕਣਗੇ। ਇਸ ਕਰਕੇ ਸਤਿਕਾਰ ਅਦਬ ਕਰਨਾ ਬਹੁਤ ਜ਼ਰੂਰੀ ਹੈ। ਸੰਗਤ ਜੀ, ਸਫਾਈ 'ਚ ਤਾਂ ਰੱਬ ਵਸਦਾ ਹੈ, ਇਸ ਕਰਕੇ ਤੁਸੀਂ ਪੂਰੀ ਸਫਾਈ ਦੇ ਨਾਲ ਜੋਤ ਲਾਉਣੀ ਹੈ। ਆਪਣੇ ਕਈ ਵਾਰੀ ਮਿੱਟੀ ਬਹੁਤ ਉੱਡਦੀ ਹੈ, ਮਿੱਟੀ ਦੇ ਨਿੱਕੇ ਨਿੱਕੇ ਬਰੀਕ ਕਣ ਹੁੰਦੇ ਹਨ, ਕਿਵੇਂ ਨਾ ਕਿਵੇਂ ਜਾਲੀਆਂ ਦੇ ਵਿੱਚੋਂ ਹੀ ਅੰਦਰ ਆ ਜਾਂਦੇ ਹਨ। ਕਈ ਵਾਰ ਸਾਨੂੰ ਇਵੇਂ ਹੁੰਦਾ ਹੈ ਕਿ ਘਰ ਵਿੱਚ ਜਾਲੀਆਂ ਲੱਗੀਆਂ ਹਨ, ਕਿਹੜਾ ਮਿੱਟੀ ਅੰਦਰ ਆਏਗੀ। ਚੰਗੀ ਤਰ੍ਹਾਂ ਦੇਖਿਓ ਸੰਗਤ ਜੀ, ਕੱਪੜਾ ਫੇਰ ਕੇ, ਕਿ ਤੁਹਾਨੂੰ ਪਤਾ ਲੱਗੂਗਾ ਮਿੱਟੀ ਕਿੰਨੀ ਹੁੰਦੀ ਹੈ। ਤੇ ਸਫਾਈ ਜਿਵੇਂ ਕਮਰਿਆਂ ਦੀ ਰੱਖਣੀ ਜ਼ਰੂਰੀ ਹੈ, ਉਸੇ ਤਰ੍ਹਾਂ ਹੀ ਬਿਲਕੁਲ ਜਿੱਥੇ ਜੋਤ ਲੱਗਦੀ ਹੈ ਉੱਥੇ ਤਾਂ ਉਹਦੇ ਤੋਂ ਵੀ ਵੱਧ ਸਾਫ਼ ਸਫਾਈ ਰੱਖਣੀ ਜ਼ਰੂਰੀ ਹੈ। ਤਾਂ ਇਹ ਮਹੱਤਵਪੂਰਨ ਗੱਲ ਹੈ, ਇਸ ਨੂੰ ਪੱਲੇ ਨਾਲ ਬੰਨ੍ਹ ਲਓ। ਫਿਰ ਘਰ ਦੇ ਵਿੱਚ ਆਪ ਜੀ ਦੇ ਜਦੋਂ ਗੁਰੂ ਦਾ ਸਤਿਕਾਰ ਹੋਊਗਾ ਤੇ ਫਿਰ ਤੁਹਾਡਾ ਸਤਿਕਾਰ ਹੋਣਾ ਕੋਈ ਔਖੀ ਗੱਲ ਨਹੀਂ। ਸਾਧ ਸੰਗਤ ਜੀ, ਜੋਤ ਜਦੋਂ ਆਪਾਂ ਜਗਾ ਦਿੱਤੀ ਹੈ ਤੇ ਉਹਨੂੰ ਬੁਝਾਈਏ ਕਿਵੇਂ? ਕਈ ਏਡੇ ਮੂਰਖ ਹੁੰਦੇ ਹਨ, ਮਾਫ ਕਰਨਾ ਸੰਗਤ ਜੀ, ਉਹ ਫੂਕ ਮਾਰਨ ਲੱਗ ਪੈਂਦੇ ਹਨ। ਜਿਹੜਾ ਆਪਣੇ ਮੂੰਹ ਦੇ ਵਿੱਚੋਂ ਹਵਾ ਹੁੰਦੀ ਹੈ ਉਹ ਤਾਂ ਝੂਠੀ ਹੁੰਦੀ ਹੈ। ਮਹਾਰਾਜ ਜੀ ਦੀ ਬਾਣੀ ਕਹਿੰਦੀ ਹੈ, ਸਾਰਾ ਕੁਝ ਹੀ ਜਗਤ ਝੂਠਾ ਹੈ। ਭਾਵੇਂ ਕਿ ਇੱਕ ਮਰਿਆਦਾ ਹੁੰਦੀ ਹੈ, ਆਪਾਂ ਮਰਿਆਦਾ ਦਾ ਪਾਲਣ ਕਰਨਾ ਹੈ।
ਮਰਿਆਦਾ ਕਾਇਮ ਕਰਨੀ ਹੈ। ਜੋ ਆਪ ਮਰਿਆਦਾ ਸਿੱਖੀ, ਉਹੀ ਤਾਂ ਦੂਜਿਆਂ ਨੂੰ ਸਿਖਾਵਾਂਗੇ। ਜੋਤ ਨੂੰ ਫੂਕ ਨਹੀਂ ਮਾਰਨੀ, ਜੋਤ ਹਮੇਸ਼ਾ ਜਿਹੜੀ ਹੈ ਉਹਨੂੰ ਜਗਦੀ ਰਹਿਣ ਦੇਣਾ ਚਾਹੀਦਾ ਹੈ। ਜੋਤ ਜਿਹੜੀ ਹੈ ਆਪਣੇ ਆਪ ਹੀ ਸੰਪੂਰਨ ਹੋ ਜਾਂਦੀ ਹੈ। ਕਈ ਜਗ੍ਹਾ 'ਤੇ ਅਖੰਡ ਪਾਠ ਸਾਹਿਬ ਦੇ ਵਿੱਚ ਤਾਂ ਇੱਦਾਂ ਹੀ ਕਰਦੇ ਹਨ ਗ੍ਰੰਥੀ ਸਿੰਘ, ਜੋਤ ਜਗਦੀ ਰਹਿੰਦੀ ਹੈ, ਕਦੇ ਵੀ ਉਹਨੂੰ ਫੂਕ ਮਾਰ ਕੇ ਨਹੀਂ ਬੁਝਾਉਂਦੇ। ਉਹ ਆਪਣੇ ਆਪ ਹੀ ਹੌਲੀ ਹੌਲੀ ਜਿਵੇਂ ਜਿਵੇਂ ਘਿਓ ਖਤਮ ਹੋ ਜਾਂਦਾ ਹੈ, ਉਹ ਜੋਤ ਦੀ ਸਮਾਪਤੀ ਵੀ ਹੋ ਜਾਂਦੀ ਹੈ। ਸੰਗਤ ਜੀ, ਕਦੇ ਵੀ ਫੂਕ ਨਹੀਂ ਮਾਰਨੀ ਚਾਹੀਦੀ। ਮੇਰੇ ਕਹਿਣ ਦਾ ਭਾਵ ਜੋਤ ਨੂੰ ਨਾ ਉੱਤੇ ਪਾਣੀ ਪਾਉਣਾ ਚਾਹੀਦਾ ਹੈ ਕਿ ਪਾਣੀ ਪਾ ਦਿੰਦੇ ਹਾਂ, ਨਹੀਂ, ਇਹੋ ਜਿਹੇ ਵੀ ਕਈ ਹੈ ਜੋ ਪਾਣੀ ਪਾ ਦਿੰਦੇ ਹਨ। ਜੋਤ 'ਤੇ ਪਾਣੀ ਨਹੀਂ ਪਾਉਣਾ ਹੈ। ਅਸੀਂ ਤਾਂ ਹੈਰਾਨ ਹਾਂ ਕਿ ਅਸੀਂ ਆਪਣੇ ਬਜ਼ੁਰਗਾਂ ਦੀਆਂ ਗੱਲਾਂ ਧਿਆਨ ਦੇ ਨਾਲ ਸੁਣੀਆਂ ਹੀ ਨਹੀਂ। ਅੱਜ ਤੱਕ ਬਜ਼ੁਰਗਾਂ ਦਾ ਜੋਤ ਵਿੱਚ ਇੰਨਾ ਵਿਸ਼ਵਾਸ ਸੀ ਕਿ ਜਦੋਂ ਉਹਨਾਂ ਨੇ ਸ਼ਾਮ ਨੂੰ ਬੱਤੀ ਵੀ ਜਗਾਉਣੀ ਤਾਂ ਵਾਹਿਗੁਰੂ ਕਹਿਣਾ। ਅੱਜ ਦੇ ਲੋਕ ਨਹੀਂ ਕਹਿੰਦੇ। ਅੱਜ ਤਾਂ ਆਪਾਂ ਸੱਚ ਛੱਡਦੇ ਜਾ ਰਹੇ ਹਾਂ। ਅਸੀਂ ਪਦਾਰਥਵਾਦੀ ਲੋਕ ਹਾਂ। ਤੁਸੀਂ ਸੁਣਿਆ ਹੋਵੇਗਾ ਕਿ ਪੁਰਾਣੇ ਬਜ਼ੁਰਗਾਂ ਨੇ ਜਦੋਂ ਸ਼ਾਮ ਹੋਣੀ ਤੇ ਉੱਧਰੋਂ ਬਾਬਾ ਜੀ ਨੇ ਰਹਿਰਾਸ ਸਾਹਿਬ ਜੀ ਦਾ ਪਾਠ ਸ਼ੁਰੂ ਕਰਨਾ ਤੇ ਇਹਨਾਂ ਨੇ ਕਹਿਣਾ ਵਾਹਿਗੁਰੂ, ਜਾਂ ਬੱਤੀ ਜਗਾਉਣੀ ਤਾਂ ਵੀ ਕਹਿਣਾ ਵਾਹਿਗੁਰੂ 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 ਕਹਿੰਦੇ ਹਰ ਵਕਤ ਰਹਿਣਾ ਤੇ ਖੁਸ਼ ਕਿੰਨੇ ਸੀ। ਅੱਜ ਸਾਨੂੰ ਮਰਿਆਦਾ ਭੁੱਲ ਗਈ ਹੈ। ਆਪਾਂ ਕਹਿੰਦੇ ਹਾਂ ਇਹ ਕਿਹੜੀ ਮਰਿਆਦਾ ਹੈ, ਸਾਡੀ ਤਾਂ ਆਪਦੀ ਮਰਿਆਦਾ ਸੀ। ਗੁਰੂ ਨੂੰ ਅਸੀਂ ਚੇਲਾ ਬਣਾ ਦਿੱਤਾ ਹੈ, ਬਸ ਗੁਰੂ ਬਣ ਗਏ ਹਾਂ। ਬਹੁਤ ਵੱਡੀ ਭੁੱਲ ਹੋ ਗਈ, ਵੱਡੀ ਗਲਤੀ ਹੈ। ਤਾਂ ਜੋਤ ਨੂੰ ਕਦੇ ਵੀ ਫੂਕ ਮਾਰ ਕੇ ਨਹੀਂ ਬੁਝਾਉਣਾ। ਇਹ ਭੁੱਲ ਕੇ ਕਦੇ ਨਹੀਂ ਗਲਤੀ ਕਰਨੀ। ਜੇ ਕਰਦੇ ਹਾਂ ਤੇ ਕੋਈ ਗੱਲ ਨਹੀਂ। ਜੇ ਕਈ ਵਾਰ ਹੁੰਦਾ ਤੁਸੀਂ ਇਹ ਸੁਣ ਰਹੇ ਹੋ ਵਿਚਾਰ ਤੇ ਤੁਸੀਂ ਕਹਿੰਦੇ ਹੋ ਕਿ ਮੈਂ ਮੈਂ ਤਾਂ ਇਹ ਗਲਤੀ ਕਰ ਬੈਠਾ ਹਾਂ, ਫਿਰ ਇਉਂ ਕਿ ਚਲੋ ਕੋਈ ਗੱਲ ਨਹੀਂ, ਅੱਗੇ ਤੋਂ ਤੁਸੀਂ ਇਹ ਗਲਤੀ ਨਹੀਂ ਕਰਨੀ। ਗੁਰੂ ਸਾਹਿਬ ਔਗਣਾਂ ਨੂੰ ਸਾਡੇ ਨੂੰ ਬਖਸ਼ ਲੈਂਦੇ ਹਨ ਕਿ ਸਾਨੂੰ ਪਤਾ ਹੀ ਨਹੀਂ ਸੀ। ਤਾਂ ਇਹ ਮੈਂ ਤੁਹਾਨੂੰ ਜਿਹੜੀਆਂ ਹੁਣ ਤੱਕ ਗੱਲਾਂ ਜੋਤ ਬਾਰੇ ਦੱਸੀਆਂ ਹਨ, ਉਹਨਾਂ 'ਤੇ ਅਮਲ ਜ਼ਰੂਰ ਕਰਨਾ। ਸਾਧ ਸੰਗਤ ਜੀ, ਕਈ ਵਾਰ ਅਸੀਂ ਜੋਤ ਜਗਾਉਂਦੇ ਹਾਂ ਤੇ ਆਸੇ-ਪਾਸੇ ਪਲਾਸਟਿਕ ਦੇ, ਮੋਮੀ ਕਾਗਜ਼ ਦੇ ਲਿਫਾਫੇ ਰੱਖ ਦਿੰਦੇ ਹਾਂ। ਇਹ ਵੀ ਨਹੀਂ ਰੱਖਣੇ। ਕਈ ਵਾਰੀ ਧੂਫ ਵਾਲੇ ਲਿਫਾਫੇ ਹੁੰਦੇ ਆ, ਕੋਲ ਰੱਖ ਦਿੰਦੇ ਹਾਂ ਤੇ ਉਹਦੇ ਨਾਲ ਅੱਗ ਲੱਗਣ ਦਾ ਖਤਰਾ ਵੱਧ ਜਾਂਦਾ ਹੈ। ਇਹ ਸਾਵਧਾਨੀ ਵਰਤਣੀ ਬੜੀ ਜ਼ਰੂਰੀ ਹੈ। ਇਹ ਨਾ ਹੋਵੇ ਕਿ ਆਪਾਂ ਸ਼ਰਧਾ ਭਾਵਨਾ ਦੇ ਨਾਲ ਜੋਤ ਜਗਾਈਏ ਤੇ ਆਪਣਾ ਹੀ ਨੁਕਸਾਨ ਕਰਵਾ ਬੈਠੀਏ ਤੇ ਦੋਸ਼ ਜਿਹੜਾ ਉਹ ਗੁਰੂ ਨੂੰ ਦਈਏ। ਸੰਗਤ ਜੀ, ਇਹ ਪੂਰਾ ਖਿਆਲ ਰੱਖਣਾ ਹੈ। ਮੋਮੀ ਕਾਗਜ਼ ਦੇ ਜਿਹੜੇ ਮੋਮੀ ਕਾਗਜ਼ ਦੇ ਜਿਹੜੇ ਪਲਾਸਟਿਕ ਦੇ ਲਿਫਾਫੇ ਹੁੰਦੇ ਹਨ, ਇਹਨਾਂ ਨੂੰ ਅੱਗ ਬੜੀ ਛੇਤੀ ਲੱਗਦੀ ਹੈ। ਪੂਰਾ ਤੁਸੀਂ ਸਾਵਧਾਨੀ ਦੇ ਨਾਲ ਜੋਤ ਲਾਉਣੀ ਹੈ। ਕਈ ਵਾਰ ਸਾਡੀ ਅਣਗਹਿਲੀ ਦੇ ਨਾਲ ਅਣਹੋਣੀ ਘਟਨਾ ਜਿਹੜੀ ਹੈ ਉਹ ਵਾਪਰਨ ਦਾ ਖਤਰਾ ਰਹਿੰਦਾ ਹੈ। ਭੁੱਲ ਕੇ ਵੀ ਇਹ ਚੀਜ਼ ਨਹੀਂ ਕਰਨੀ। ਤੇ ਹੁਣ ਮੈਂ ਤੁਹਾਨੂੰ ਦੱਸੂੰਗੀ ਕਿ ਇਹ ਜੋਤ ਲਾਉਣ ਦਾ ਮਹੱਤਵ ਕੀ ਹੈ। ਜੋਤ ਕਿਉਂ ਲਾਉਂਦੇ ਸੀ ਪੁਰਾਣੇ ਬਜ਼ੁਰਗ, ਪੁਰਾਣੀਆਂ ਬੀਬੀਆਂ, ਪਰ ਆਪਾਂ ਹੁਣ ਹਟ ਗਏ ਹਾਂ। ਆਪਾਂ ਕਿਉਂ ਨਹੀਂ ਜਗਾਉਂਦੇ ਜੋਤ? ਸਭ ਤੋਂ ਪਹਿਲੀ ਗੱਲ ਤਾਂ ਇਹ, ਜਿਹੜੀਆਂ ਅੱਜ ਕੱਲ੍ਹ ਧੂਫਾਂ ਵਿਕਦੀਆਂ ਨੇ ਬਾਜ਼ਾਰ ਦੇ ਵਿੱਚ, ਉਹਨਾਂ ਵਿੱਚ ਕੀ ਮਿਲਾਵਟ ਹੋਈ ਹੈ ਉਹਦੇ ਬਾਰੇ ਆਪਾਂ ਨੂੰ ਪਤਾ ਨਹੀਂ ਹੁੰਦਾ। ਉਹਦਾ ਕਈ ਵਾਰ ਧੂੰਆਂ ਸਾਡੇ ਨੱਕ ਲਈ ਹਾਨੀਕਾਰਕ ਹੁੰਦਾ ਹੈ, ਗਲੇ ਲਈ ਹਾਨੀਕਾਰਕ ਹੁੰਦਾ ਹੈ। ਇਹ ਗੱਲ ਪਾਠੀ ਸਿੰਘ ਵੱਧ ਜਾਣਦੇ ਹਨ। ਅਤੇ ਉਹਦੇ ਨਾਲੋਂ ਤਾਂ ਭਾਈ ਜਿਹੜੀ ਜੋਤ ਹੈ ਉਹ ਲਾਉਣੀ ਬਹੁਤ ਵਧੀਆ ਧੂਫ ਨਾਲੋਂ ਹੈ। ਅਗਰਬੱਤੀ ਨਾਲੋਂ ਜਿਹੜੀ ਜੋਤ ਹੈ ਉਹਦਾ ਮਹੱਤਵ ਵੱਧ ਹੈ, ਕਿਉਂਕਿ ਹੁਣ ਕਿਹੜਾ ਅਗਰਬੱਤੀ ਘਰ 'ਚ ਤਿਆਰ ਕਰਦੇ ਹਨ। ਪਹਿਲਾਂ ਹੁੰਦਾ ਸੀ ਕਿ ਸਮਾਨ ਲਿਆਉਣਾ ਅਤੇ ਉਹਦੀ ਬਜ਼ੁਰਗਾਂ ਨੇ ਆਪ ਹੀ ਅਗਰਬੱਤੀ ਤਿਆਰ ਕਰਨੀ, ਕੋਲਿਆਂ ਵਾਲੀ ਉਹਨੂੰ ਕਹਿੰਦੇ ਆ। ਤੁਸੀਂ ਵੇਖੀ ਹੋਵੇਗੀ, ਕੋਲਿਆਂ 'ਤੇ ਪਾ ਕੇ ਹੌਲੀ ਹੌਲੀ ਅਗਰਬੱਤੀ ਤਿਆਰ ਕਰਨੀ। ਅਗਰਬੱਤੀ ਅਖੰਡ ਪਾਠ ਸਾਹਿਬ ਦੇ ਵਿੱਚ ਵੀ ਲਾਈ ਜਾਂਦੀ ਸੀ, ਬਾਜ਼ਾਰ ਨਹੀਂ ਸੀ ਹੁੰਦੀ। ਪਰ ਅਗਰਬੱਤੀ ਦੇ ਨਾਲੋਂ ਜੇ ਤੁਸੀਂ ਧੂਫ ਲਾਉਂਦੇ ਹੋ ਉਹਦਾ ਵੱਧ ਮਹੱਤਵ ਹੈ। ਇਹ ਸ਼ਰਧਾ ਦੀ ਵੀ ਪ੍ਰਤੀਕ ਹੈ। ਇਹ ਤੋਂ ਪਤਾ ਲੱਗਦਾ ਕਿ ਸਾਨੂੰ ਸਾਡੇ ਗੁਰੂ ਪ੍ਰਤੀ ਜਦੋਂ ਅਸੀਂ ਜੋਤ ਜਗਾਉਂਦੇ ਹਾਂ, ਮਨ ਦੇ ਵਿੱਚ ਭਾਵਨਾ ਹੁੰਦੀ ਹੈ ਕਿ ਮੈਂ ਪਰਮਾਤਮਾ ਦੇ ਪਿਆਰ ਦੇ ਵਿੱਚ ਆ ਕੇ ਜੋਤ ਜਗਾ ਰਹੀ ਹਾਂ। ਜਿੰਨੇ ਵੀ ਸ਼ਹੀਦਾਂ ਦੇ ਅਸਥਾਨ, ਚਾਹੇ ਸਾਹਿਬਜ਼ਾਦਿਆਂ ਦੇ, ਛੋਟੇ ਸਾਹਿਬਜ਼ਾਦਿਆਂ ਦੇ, ਚਾਹੇ baba deep Singh ji, ਉਹਨਾਂ ਦੇ ਪਿਆਰ ਦੇ ਵਿੱਚ, ਉਹਨਾਂ ਦੀ ਯਾਦ ਦੇ ਵਿੱਚ ਅੱਜ ਵੀ ਜੋਤਾਂ ਜਗ ਰਹੀਆਂ ਹਨ ਗੁਰੂ ਘਰਾਂ ਦੇ ਵਿੱਚ। ਕੁਝ ਲੋਕ ਹੈ ਜਿਹੜੇ ਕਹਿੰਦੇ ਹਨ ਕਿ ਜੋਤ ਲਾਉਣ ਦੀ ਕੋਈ ਲੋੜ ਨਹੀਂ ਹੁੰਦੀ, ਪਰ ਜੇ ਕੋਈ ਜੋਤ ਜਗਾ ਕੇ ਆਪਣੇ ਗੁਰੂ ਨਾਲ ਜੁੜ ਰਿਹਾ ਹੈ, ਸ਼ਰਧਾ ਬਣ ਰਹੀ ਹੈ ਗੁਰੂ ਦੀ ਬਾਣੀ 'ਤੇ, ਕੋਈ ਮਾੜੀ ਗੱਲ ਨਹੀਂ। ਇਹਦੇ ਵਿੱਚ ਕਿਹੜਾ ਕਿਸੇ ਦਾ ਕੋਈ ਨੁਕਸਾਨ ਕਰ ਰਿਹਾ ਹੈ? ਇਹ ਕੋਈ ਜਾਦੂ ਟੂਣਾ ਥੋੜ੍ਹੀ ਹੈ, ਇਹ ਕੋਈ ਮੰਤਰ ਤੰਤਰ ਥੋੜ੍ਹੀ ਹੈ। ਸਾਧ ਸੰਗਤ, ਇਹ ਤਾਂ ਆਪਾਂ ਆਪਣੇ ਗੁਰੂ ਪ੍ਰਤੀ ਸ਼ਰਧਾ ਦਾ ਇੱਕ ਪਿਆਰ ਦਾ ਸੁਨੇਹਾ ਦਿੰਦੇ ਹਾਂ। ਤਾਂ ਜਿਹੜੇ ਲੋਕ ਪ੍ਰਸ਼ਨਬਾਜ਼ੀ, ਕੋਈ ਸਾਡੀ ਨਿੰਦਿਆ ਕਰਦਾ ਹੈ, ਮਹਾਰਾਜ ਕਹਿੰਦੇ ਉਹ ਉਹਦੀ ਗੱਲ ਹੈ, ਉਹ ਉਹਦੀ ਸੋਚ ਹੈ, ਆਪਾਂ ਉਹਦੀ ਗੱਲ ਨੂੰ ਆਪਣੇ 'ਤੇ ਹਾਵੀ ਨਹੀਂ ਕਰਨਾ। ਰੱਬ ਦਾ ਪਿਆਰਾ ਉਹਦੀ ਜਿੰਨੀ ਮਰਜ਼ੀ ਕੋਈ ਨਿੰਦਿਆ ਕਰੀ ਚੱਲੇ, ਉਹ ਆਪਣੇ ਪਰਮਾਤਮਾ ਦੇ ਗੁਣ ਗਾਉਣੋਂ ਥੋੜ੍ਹੀ ਹਟ ਜਾਵੇਗਾ। ਸੰਗਤ ਜੀ, ਜਿਹੜੀ ਜੋਤ ਹੈ ਉਹ ਆਸ ਤੇ ਵਿਸ਼ਵਾਸ ਦਾ ਪ੍ਰਤੀਕ ਹੈ।
ਇਹਦੇ ਨਾਲ ਬੰਦੇ ਦਾ ਰੱਬ ਦੇ ਵਿੱਚ ਵਿਸ਼ਵਾਸ ਵੀ ਵੱਧਦਾ ਹੈ। ਪਰਮਾਤਮਾ ਹੁਣ ਦੁਨੀਆ ਦੇ ਲੋਕ ਨਾਸਤਿਕ ਬਣੀ ਜਾਂਦੇ ਹਨ, ਵਿਸ਼ਵਾਸ ਵੀ ਵੱਧਦਾ ਹੈ ਪਰਮਾਤਮਾ 'ਤੇ। ਹੁਣ ਦੁਨੀਆ ਦੇ ਲੋਕ ਨਾਸਤਿਕ ਬਣੀ ਜਾਂਦੇ ਹਨ, ਵੱਡੀ ਗਿਣਤੀ ਦੇ ਵਿੱਚ ਨਾਸਤਿਕ ਬਣੀ ਜਾਂਦੇ ਹਨ। ਦੁਨੀਆ ਕਹਿੰਦੀ ਹੈ ਕਿਹੜਾ ਰੱਬ ਹੈ, ਰੱਬ ਨੂੰ ਮੰਨਦੇ ਹੀ ਨਹੀਂ, ਮੌਤ ਤਾਂ ਹੈ ਹੀ ਨਹੀਂ। ਇਹਨਾਂ ਨੇ ਕਹਿਣਾ ਕੋਈ ਮੌਤ ਨਹੀਂ, ਕੱਲ੍ਹ ਨੂੰ ਸਭ ਕੁਛ ਇਹਨਾਂ ਦੀਆਂ ਅੱਖਾਂ ਸਾਹਮਣੇ ਹੋ ਰਿਹਾ। ਐਡੀ ਵੱਡੀ ਸ੍ਰਿਸ਼ਟੀ ਹੈ, ਸੂਰਜ ਚੜ੍ਹਦਾ ਹੈ, ਛਿਪਦਾ ਹੈ, ਰੁੱਤਾਂ ਬਦਲਦੀਆਂ ਹਨ, ਉਹੀ ਤਾਂ ਕਰਤਾ ਦਾਤਾ ਹੈ। ਆਪਾਂ ਤਾਂ ਸੌਂ ਜਾਂਦੇ ਹਾਂ, ਕਮਾਲ ਦੀ ਗੱਲ ਹੈ। ਮਹਾਤਮਾ ਬੁੱਧ ਜੀ ਨੇ ਤਾਂ ਇੱਥੋਂ ਤੱਕ ਕਹਿ ਦਿੱਤਾ ਸੀ, ਬੰਦਿਆ ਤੇਰੇ ਸਾਹ ਚਲੇ ਜਾਂਦੇ ਆ ਸੁੱਤੇ ਪਏ ਦੇ। ਇਹ ਸਭ ਤੋਂ ਵੱਡਾ ਚਮਤਕਾਰ ਹੈ। ਤਾਂ ਇਹ ਚੀਜ਼ਾਂ ਨੂੰ ਜਦੋਂ ਆਪਾਂ ਛੋਟੀਆਂ-ਛੋਟੀਆਂ ਗੱਲਾਂ ਸੋਚਦੇ ਹਾਂ, ਉਦੋਂ ਸਾਨੂੰ ਪਤਾ ਲੱਗਦਾ ਹੈ ਇਹਨਾਂ ਦਾ ਮਹੱਤਵ ਕੀ ਹੈ। ਤਾਂ ਜੋਤ ਜਿਹੜੀ ਹੈ, ਮੇਰੇ ਕਹਿਣ ਦਾ ਭਾਵ ਘਰ ਦੇ ਵਿੱਚ ਜਦੋਂ ਜੋਤ ਜਗਾਉਣਾ, ਸ਼ਰਧਾ ਰੱਖਣੀ ਜ਼ਰੂਰੀ ਹੈ ਅਤੇ ਜਿਹੜਾ ਬੰਦਾ ਜੋਤ ਜਗਾਊਗਾ ਉਹਦੀ ਸ਼ਰਧਾ ਤਾਂ ਗੁਰੂ 'ਤੇ ਬਣਦੀ ਹੈ। ਅਗਲੀ ਗੱਲ, ਅੱਜ ਦੇ ਲੋਕ ਜਿਹੜੇ ਹਨ ਉਹਨਾਂ ਨੂੰ ਪਤਾ ਨਹੀਂ ਕਿ ਅੱਜ ਦੀ ਜਿਹੜੀ ਨਵੀਂ ਨੌਜਵਾਨ ਪੀੜ੍ਹੀ ਹੈ ਉਹ ਫੈਸ਼ਨ ਕਰਨਾ ਨਹੀਂ ਭੁੱਲਦੀ, ਪਰ ਜੋਤ ਜਗਾਉਣੀ ਰੋਜ਼ ਭੁੱਲ ਜਾਂਦੀ ਹੈ। ਕਿਉਂ? ਕਿਉਂਕਿ ਉਹਨਾਂ ਦਾ ਧਿਆਨ ਸਿਰਫ ਅਤੇ ਸਿਰਫ ਆਪਣੇ ਆਪ ਨੂੰ ਸਵਾਰਨ ਦੇ ਵਿੱਚ ਲੱਗਾ ਹੋਇਆ ਹੈ। ਜਿਹੜਾ ਸਰੀਰ ਹੈ ਇੱਥੇ ਸੜ ਕੇ ਸੁਆਹ ਹੋ ਜਾਣਾ ਹੈ। ਉਹਨਾਂ ਨੇ ਆਪਣੇ ਮਨ ਨੂੰ ਸਵਾਰਿਆ ਹੀ ਨਹੀਂ। ਸਰੀਰ ਦੀ ਸਫਾਈ ਜਿੱਥੇ ਜ਼ਰੂਰੀ ਹੈ, ਉੱਥੇ ਸ਼ਰਧਾ ਸਾਡੇ ਮਨ ਦੀ ਸਫਾਈ ਕਰਦੀ ਹੈ। ਇਹ ਗੱਲ ਦਾ ਹੋਣਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਦੀਆਂ ਇਹ ਗੱਲਾਂ ਨੂੰ ਭੁੱਲ ਰਹੀਆਂ ਹਨ, ਉਹਨਾਂ ਨੂੰ ਥੋੜ੍ਹਾ ਜਿਹਾ ਧਿਆਨ ਇੱਧਰ ਦੇਣਾ ਚਾਹੀਦਾ ਹੈ। ਪਰ ਜਦੋਂ ਬਜ਼ੁਰਗ ਅੱਜ ਕੱਲ੍ਹ ਦੀ ਪੀੜ੍ਹੀ ਨੂੰ ਉਹਨਾਂ ਨੂੰ ਕਹਿੰਦੇ ਹਨ ਕਿ ਜੋਤ ਜਗਾਇਆ ਕਰੋ, ਉਹ ਕਹਿ ਦਿੰਦੇ ਹਨ ਇਹ ਜੋਤ ਜਗਾਉਣ ਨਾਲ ਕੀ ਹੋ ਜਾਊਗਾ, ਕੀ ਹੋ ਜਾਊਗਾ ਜੋਤ ਜਗਾਉਣ ਨਾਲ? ਅਤੇ ਉਹਨਾਂ ਨੂੰ ਪੁੱਛੋ, ਤੁਸੀਂ ਨਹੀਂ ਜਗਾਈ ਇੰਨੇ ਸਮੇਂ ਤੋਂ, ਤੁਹਾਨੂੰ ਕੀ ਹੋਇਆ? ਤੁਸੀਂ ਕਦੇ ਦੇਖਿਆ ਸ਼ਰਧਾ ਕਿੰਨੀ ਤੁਹਾਡੀ ਟੁੱਟ ਗਈ ਗੁਰੂ ਤੋਂ? ਤਾਂ ਇਹ ਚੀਜ਼ਾਂ ਨੂੰ ਉਹ ਹਰ ਗੱਲ 'ਤੇ ਤਰਕ ਕਰਨਗੇ। ਕਿਉਂ? ਕਿਉਂਕਿ ਯੁੱਗ ਦੀ ਹਵਾ ਹੀ ਇੱਦਾਂ ਦੀ ਵਗੀ ਹੋਈ ਹੈ, ਮਾੜੀ ਹਵਾ ਵਗੀ ਹੋਈ ਹੈ। ਇਹਨੂੰ ਕਲਯੁੱਗ ਕਿਹਾ ਗਿਆ ਹੈ। ਸਾਧ ਸੰਗਤ ਜੀ, ਤੁਹਾਨੂੰ ਜੋਤ ਦੇ ਲਾਭ ਵੀ ਦੱਸਾਂਗੇ ਕਿ ਜੋਤ ਜਗਾਉਣ ਦੇ ਲਾਭ ਕੀ ਹਨ, ਕਿਉਂਕਿ ਜਦੋਂ ਤੱਕ ਬੰਦੇ ਨੂੰ ਕਿਸੇ ਚੀਜ਼ ਦਾ ਲਾਭ ਵੀ ਨਾ ਪਤਾ ਹੋਵੇ, ਉਹ ਉਹਨੂੰ ਅਜਾਈਂ ਸਮਝਦਾ ਹੈ, ਫੋਕੀ ਸਮਝਦਾ ਹੈ, ਵਿਅਰਥ ਸਮਝਦਾ ਹੈ।
ਕਿ ਜੋਤ ਜਗਾਉਣ ਦਾ ਘਰ ਦੇ ਵਿੱਚ ਇਹ ਵੱਡਾ ਲਾਭ ਹੈ, ਜਿਹੜੀ ਚੰਗੀ ਊਰਜਾ ਹੈ ਉਹ ਘਰ ਦੇ ਵਿੱਚ ਉਹਦਾ ਕਿਰਨਾਂ ਬਣ ਜਾਂਦੀਆਂ ਹਨ। ਜਿਹੜੇ ਘਰ ਵਿੱਚ ਜੋਤ ਜਗਦੀ ਹੈ, ਉਸ ਘਰ ਦੇ ਵਿੱਚ ਸਕਾਰਾਤਮਕ ਸੋਚ ਪੈਦਾ ਹੁੰਦੀ ਹੈ। ਹੁਣ ਤੁਸੀਂ ਕਹੋਗੇ ਕਿ ਜੋਤ ਤਾਂ ਘਿਓ ਦੇ ਵਿੱਚ ਪਾ ਕੇ ਦੀਵੇ ਵਿੱਚ ਜਗ ਰਹੀ ਹੈ, ਬੰਦੇ ਦੀ ਸੋਚ ਦਾ ਕੀ ਫਰਕ ਪਊਗਾ? ਜਿਹੜਾ ਬੰਦਾ ਜੋਤ ਜਗਾਊਗਾ ਉਹਨੂੰ ਹਮੇਸ਼ਾ ਗੁਰੂ ਚੇਤੇ ਰਹੂਗਾ ਕਿ ਉਹਨੂੰ ਪਤਾ ਹੋਵੇਗਾ ਕਿ ਮੈਂ ਸ਼ਾਮ ਨੂੰ ਜਾ ਕੇ ਜੋਤ ਜਗਾਉਣੀ ਹੈ। ਇੱਕ ਸਮਾਂ ਸਾਰਣੀ ਬਣ ਜਾਂਦੀ ਹੈ। ਜਦੋਂ ਫਿਰ ਬੀਬੀਆਂ ਜੋਤ ਨਹੀਂ ਜਗਾਉਂਦੀਆਂ, ਉਹ ਕਹਿੰਦੀਆਂ ਹਨ ਅੱਜ ਮੈਂ ਅੱਜ ਜੋਤ ਨਹੀਂ ਜਗਾ ਸਕੀ, ਤੇ ਉਹਨੂੰ ਗੁਰੂ ਦੀ ਯਾਦ ਆਉਂਦੀ ਹੈ। ਤਾਂ ਇਹ ਜਿਹੜੀ ਯਾਦ ਹੈ ਉਹ ਬੰਦੇ ਦਾ ਜਿਹੜਾ ਮਨ ਤੇ ਉਹਨੂੰ ਸੁਰਤ ਨੂੰ ਗੁਰੂ ਨਾਲ ਜੋੜਦੀ ਹੈ। ਪਰ ਹੁਣ ਗੁਰੂ ਨੂੰ ਆਪਾਂ ਭੁਲਾਈ ਫਿਰਦੇ ਹਾਂ, ਗੁਰੂ ਨੂੰ ਭੁੱਲੇ ਹੋਏ ਹਾਂ ਤੇ ਗੁਰੂ ਨੂੰ ਜੇ ਯਾਦ ਕਰਾਂਗੇ ਤੇ ਚੰਗੇ ਵਿਚਾਰ ਆਉਣਗੇ, ਚੰਗੇ ਵਿਚਾਰ ਆਉਣਗੇ, ਜ਼ਿੰਦਗੀ ਬਦਲੇਗੀ। ਤਾਂ ਜ਼ਿੰਦਗੀ ਜਿਹੜੀ ਇੱਕ ਵਿਚਾਰ ਦਾ ਨਾਮ ਹੀ ਹੈ। ਅੱਜ ਮੇਰੇ ਚੰਗੇ ਵਿਚਾਰ, ਮੈਂ ਚੰਗਾ, ਕੱਲ੍ਹ ਮੇਰੇ ਮਾੜੇ ਵਿਚਾਰ ਤੇ ਮੇਰੀਆਂ ਹੱਡੀਆਂ ਪਿੰਜਰ ਮਾਸ ਤਾਂ ਉਹੀ ਹੈ, ਪਰ ਬੰਦੇ ਦੇ ਵਿਚਾਰ ਬਦਲ ਗਏ ਤੇ ਬੰਦਾ ਬਦਲ ਜਾਂਦਾ ਹੈ। ਜੋਤ ਜਿਹੜੀ ਹੈ ਸ਼ਰਧਾ ਪੈਦਾ ਕਰਦੀ ਹੈ, ਚੰਗੇ ਵਿਚਾਰ ਲਿਆਉਂਦੀ ਹੈ। ਵਿਚਾਰ ਬੰਦੇ ਨੂੰ ਬਦਲਦੇ ਹਨ, ਬੰਦਾ ਬਦਲਦਾ ਹੈ। ਸਾਧ ਸੰਗਤ ਜੀ, ਇਹ ਬਹੁਤ ਡੂੰਘੀ ਗੱਲ ਹੈ, ਪਰ ਇਹ ਗੱਲ ਕਰਨੀ ਵੀ ਬਹੁਤ ਜ਼ਰੂਰੀ ਸੀ। ਸਮਝ ਲਓ, ਇਹਨੂੰ ਇਕੱਲੇ ਬਹਿ ਕੇ ਸੋਚਿਓ ਕਿ ਜੋਤ ਜਗਾਉਣ ਦੇ ਨਾਲ ਸਾਨੂੰ ਖੁਸ਼ੀਆਂ ਪ੍ਰਾਪਤ ਹੁੰਦੀਆਂ ਹਨ, ਪਰਮਾਤਮਾ ਦਾ ਜਿਹੜਾ ਆਸ਼ੀਰਵਾਦ ਹੈ ਉਹ ਪ੍ਰਾਪਤ ਹੁੰਦਾ ਹੈ, ਮਨ ਸ਼ਾਂਤ ਹੁੰਦਾ ਹੈ। ਜਦੋਂ ਅਸੀਂ ਜੋਤ ਜਗਾਉਂਦੇ ਹਾਂ ਜਾਂ ਬੀਬੀਆਂ ਜਗਾਉਂਦੀਆਂ, ਜਿਹੜੇ ਉਹਨਾਂ ਦੇ ਪਤੀ ਆ ਉਹਨਾਂ ਨੂੰ ਦੇਖਦੇ ਆ। ਤੇ ਸਾਧ ਸੰਗਤ ਜੀ, ਰੋਜ਼ ਘਰ ਦੇ ਵਿੱਚ ਜੋਤ ਜਗਾਇਆ ਕਰੋ, ਆਪਣੇ ਆਪ ਨੂੰ ਸਵਾਰਨ ਦਾ ਆਪਾਂ ਯਤਨ ਕਰਨਾ। ਜੋ ਗੱਲਾਂ ਦੱਸੀਆਂ ਗਈਆਂ ਤੁਸੀਂ ਪੱਲੇ ਨਾਲ ਬੰਨ੍ਹ ਕੇ ਰੱਖ ਲਓ ਤੇ ਜਿਹੜੀਆਂ ਵੀ ਬੀਬੀਆਂ ਜੋਤ ਨਹੀਂ ਲਗਾਉਂਦੀਆਂ ਉਹ ਅੱਜ ਤੋਂ ਹੀ ਜੋਤ ਜਗਾਉਣੀ ਸ਼ੁਰੂ ਕਰੋ ਘਰਾਂ ਦੇ ਵਿੱਚ। ਕੋਈ ਗੱਲ ਨਹੀਂ, ਇਹ ਬਹੁਤਾ ਘਿਓ ਨਹੀਂ ਹੁੰਦਾ, ਇਹ ਤਾਂ ਭਾਈ ਮਨ ਦੀ ਸ਼ਰਧਾ ਹੁੰਦੀ ਹੈ। ਕਈ ਲੋਕ ਤਰਕ ਕਰਦੇ ਹਨ ਕਿ ਜੋਤ ਕਿਉਂ ਲਾਉਂਦੇ ਆ, ਜੋਤ ਮਰਿਆਦਾ ਵਿੱਚ ਨਹੀਂ, ਪੁਰਾਤਨ ਸਮੇਂ ਤੋਂ ਚੱਲਦੀ ਹੈ। ਮਰਿਆਦਾ ਸ਼ਹੀਦਾਂ ਸਿੰਘਾਂ ਦੇ ਗੁਰੂ ਘਰਾਂ ਦੇ ਵਿੱਚ ਇਹ ਜੋਤ ਜਿਹੜੀ ਹੈ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਅਸਥਾਨਾਂ ਤੇ ਉੱਥੇ ਜੋਤ ਜਗ ਰਹੀ ਹੈ। ਹਜ਼ੂਰ ਸਾਹਿਬ ਜੀ ਪਾਵਨ ਧਰਤੀ ਤੇ ਜੋਤ ਜਗ ਰਹੀ ਹੈ। ਜਿਹੜੀ ਵੀ ਸੰਗਤ ਇਹ ਮਰਿਆਦਾ ਬਣਾ ਕੇ ਗਈ ਹੈ ਉਹ ਸਾਡੇ ਨਾਲੋਂ ਵੱਧ ਸਿਆਣੀ ਸੀ।
ਉਹਨਾਂ ਨਾਲੋਂ ਵੱਧ ਸਿਆਣੇ ਨਹੀਂ ਅਸੀਂ। ਸਿਆਣੇ ਸ਼ਬਦ ਇਸ ਲਈ ਵਰਤਿਆ, ਉਹਨਾਂ ਦੀ ਬੰਦਗੀ ਜ਼ਿਆਦਾ ਸੀ। ਸਾਧ ਸੰਗਤ ਜੀ, ਇੱਕ ਵਾਰ ਫਿਰ ਤੋਂ ਗੱਲ ਦੁਹਰਾ ਦਿੰਦੀ ਹਾਂ, ਜੋਤ ਵਾਲੀ ਜਗ੍ਹਾ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਜੋਤ ਹਮੇਸ਼ਾ ਉੱਚੀ ਜਗ੍ਹਾ 'ਤੇ ਲਾਉਣੀ ਚਾਹੀਦੀ ਹੈ। ਜੋਤ ਨੂੰ ਪਾਣੀ ਦੇ ਨਾਲ ਜਾਂ ਫੂਕ ਮਾਰ ਕੇ ਨਹੀਂ ਬੁਝਾਉਣਾ। ਸੰਗਤ ਜੀ, ਇਹ ਜਿਹੜੀ ਜੋਤ ਹੈ, ਇਹਦਾ ਸਤਿਕਾਰ ਕਰਨਾ ਹੈ, ਕਿਉਂਕਿ ਇਹ ਗੁਰੂ ਦੀ ਯਾਦ ਦੇ ਵਿੱਚ ਜਗਾਈ ਜਾਂਦੀ ਹੈ। ਸੰਗਤ ਜੀ, ਜਿਹੜੇ ਲੋਕ ਜੋਤ ਨੂੰ ਮਾੜਾ ਕਹਿੰਦੇ ਹਨ, ਬੁਰਾ ਕਹਿੰਦੇ ਹਨ, ਉਹਨਾਂ ਨੂੰ ਬੋਲੀ ਜਾਣ ਦਿਓ, ਉਹਨਾਂ ਦਾ ਕੰਮ ਉਹਨਾਂ ਨੂੰ ਕਰਨ ਦਿਓ, ਤੁਸੀਂ ਆਪਣਾ ਕੰਮ ਕਰੀ ਚੱਲੋ। ਸਾਧ ਸੰਗਤ ਜੀ, ਹੋਈਆਂ ਭੁੱਲਾਂ ਦੀ ਮਾਫੀ, ਫਤਿਹ ਦੀ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।